ਰੁੱਖ ਦੀਆਂ ਜੜ੍ਹਾਂ ਮਜ਼ਬੂਤ ਹੋਣ ਨਾ, ਤੇ ਉਹ ਰੁੱਖ ਦੀ ਛਾਂ ਥੱਲੇ ਕਿੰਨੇ ਜਣੇ ਖਲੋਂਦੇ ਆ। ਤੇ ਜੇ ਮੈਂ ਆਪਣੀਆਂ ਜੜ੍ਹਾਂ ਹੀ ਮਜ਼ਬੂਤ ਕਰ ਲਈਆਂ, ਫਿਰ ਮੈਨੂੰ ਕੀ ਲੋੜ ਹੈ ਆਸੇ-ਪਾਸੇ ਆਪਣੇ ਸਹਾਰਾ ਲੱਭਣ ਦੀ? ਨਾਲੇ ਰਹੀ ਗੱਲ, ਆਪਾਂ ਸ਼ਹਿਰ ਛੱਡ ਕੇ ਚੱਲ ਜਾਣਾ ਹੈ, ਰਹਿਣਾ ਹੀ ਨਹੀਂ ਇੱਥੇ।
ਸੇਵਕ, ਇਹ ਕਿੱਦਾਂ ਕਹਿੰਦੇ ਆ ਤੂੰ? ਮੰਮੀ ਡੈਡੀ ਕੋਲ ਕੌਣ ਰਹੇਗਾ? ਮੈਂ ਤਾਂ ਕੱਲ ਨੂੰ ਚਲੀ ਜਾਣਾ ਮੈਂ। ਏਦਾਂ ਕਿੱਦਾਂ ਚੱਲੇਗਾ ਸੇਵਕ? ਇਹ ਚੀਜ਼ਾਂ ਚੰਗੀਆਂ ਨਹੀਂ ਆ। ਨਾਲ ਜਿਹੜੀ ਸੋਚ ਤੂੰ ਲੈ ਕੇ ਬਹਿ ਗਿਆ ਹੈ, ਅਗਰ ਇਹ ਸੋਚ ਸਾਰੀ ਦੁਨੀਆ ਦੇ ਦਿਮਾਗ 'ਚ ਆ ਗਈ ਤਾਂ ਅੱਗੋਂ ਸੰਸਾਰ ਕਿਵੇਂ ਚੱਲੇਗਾ? ਰੱਬ ਦੀ ਬਣਾਈ ਦੁਨੀਆ ਤੇ ਐਸਾ ਉਂਗਲ ਨਹੀਂ ਚੁੱਕ ਲੈਣੀ ਚਾਹੀਦੀ, ਉਹਦੇ ਵੀ ਕੋਈ ਕਾਨੂੰਨ ਹੈ, ਉਹਨਾਂ ਦੇ ਮੁਤਾਬਕ ਚੱਲਣਾ ਚਾਹੀਦਾ ਹੈਗਾ ਵੈ।
ਨਾ ਦੀਦੀ, ਕੋਈ ਨਹੀਂ, ਕਿਸੇ ਕਿਸੇ ਵੇਲੇ ਗੇੜਾ ਮਾਰ ਜਾ ਕਰੂੰਗਾ, ਪਰ ਇਹ ਇੱਥੇ ਨਹੀਂ ਰਹਿਣਾ। ਜਿੱਥੇ ਕੀ ਕਹਿੰਦੇ, ਜਿਹੜੀ ਜਿਹੜੀ ਜਗ੍ਹਾ ਤੇ ਉਹਦੇ ਪੈਰ ਪਏ ਆ ਨਾ, ਉਹ ਜਗ੍ਹਾ ਤੇ ਮੈਂ ਰਹਿਣਾ ਵੀ ਨਹੀਂ ਆ। ਮੈਂ ਮੰਨ ਲਓ ਇਹ ਕਮਰੇ 'ਚ ਆ, ਰਾਤ ਇਹ 'ਚ ਸੌਂਦਾ ਨਹੀਂ ਆ, ਮੈਂ ਜਾਗ ਕੇ ਕੱਟਦਾ। ਕਿਉਂ? ਜਦੋਂ ਸੌਵਾਂ ਮਿੰਟ ਚੋਂ ਨਹੀਂ ਉਹਦਾ ਖਾਬ ਆ ਜਾਂਦਾ। ਜਿੱਥੇ ਜਿੱਥੇ ਉਹ ਮੇਰੇ ਨਾਲ ਗਈ ਆ, ਉੱਥੋਂ ਉੱਥੋਂ ਮੈਨੂੰ ਉਹਦੀ ਯਾਦ ਆਉਂਦੀ ਆ।
ਸੇਵਕ, ਤੂੰ ਕਹਿੰਦਾ ਤੇ ਸਾਰਾ ਕੁਝ ਚੇਂਜ ਕਰਾ ਦਿੰਨੇ, ਕਹਿ ਕੇ ਪਾਪਾ ਨੂੰ ਨਾ, 6 ਮਹੀਨੇ ਲੱਗਣੇ ਨੇ।
ਕੀ ਹੋ ਜਾਊਗਾ ਚੇਂਜ ਕਰਾਇਆ?
ਮਾਹੌਲ ਚੇਂਜ ਹੋ ਜਾਏਗਾ ਤੇਰੇ ਸੇ ਥੋੜਾ ਜਿਹਾ।
ਕੀ ਹੋ ਜਾਊਗਾ ਦੱਸੋ ਚੇਂਜ ਕਰਾ? ਮਾਹੌਲ ਚੇਂਜ ਇਦਾਂ ਹੋਣੇ ਆ?
ਸੇਵਕ, ਜਿਨ੍ਹਾਂ ਨੇ ਜੰਮਿਆ ਪਾਲਿਆ, ਅਸੀਂ ਇਕੱਠੇ ਰਹੇ, ਖੇਡੇ ਹੱਸੇ, ਜੰਮੇ, ਜਵਾਨ ਹੋਏ, ਵਿਆਹੇ ਗਏ ਆ। ਚਲੋ ਮੰਨਿਆ ਤੇਰਾ ਤਲਾਕ ਹੋ ਗਿਆ, ਤੈਨੂੰ ਸਾਡੇ ਕਿਸੇ ਨਾਲ ਉਹ ਮੋਹ ਪਿਆਰ ਨਹੀਂ ਯਾਦ ਰਹਿੰਦਾ। ਤੈਨੂੰ ਉਹ 4 ਦਿਨ ਦੀ ਆਈ ਨਾਲ ਇੰਨਾ ਮੋਹ ਪਿਆਰ ਯਾਦ ਆ ਗਿਆ ਕਿ ਤੇਰੀਆਂ ਯਾਦਾਂ ਤਾਜ਼ਾ ਹੋਣ ਲੱਗ ਪੈਂਦੀਆਂ ਨੇ। ਇਹ ਕੋਈ ਗੱਲ ਬਣਦੀ ਪਈ ਹੈ, ਦੱਸ?
ਨਾ ਦੀਦੀ, ਟੁੱਟ ਗਿਆ ਮੈਂ ਅੰਦਰੋਂ ਪੂਰਾ ਹੀ।
ਤੇ ਮਾਂ ਨੂੰ ਕੌਣ ਵੇਖੇਗਾ ਇਸ ਉਮਰ 'ਚ? ਪੁੱਤ ਕਾਹਦੇ ਵਾਸਤੇ ਹੁੰਦੇ ਨੇ? ਹਾਂ, ਕੁਛ ਕਰਦੇ ਨੇ ਇਹ ਤੀਵੀਆਂ ਵਾਸਤੇ? ਕਦੀ ਵੀ ਨਹੀਂ।
ਠੀਕ ਹੈ, ਫਿਰ ਇੱਥੇ ਮੈਂ ਰਹਿਣਾ ਹੀ ਨਹੀਂ, ਮੈਂ ਮੰਮੀ ਪਾਪਾ ਨੂੰ ਵੀ ਨਾਲ ਲੈ ਜਾਣਾ ਤੇ ਜਾਊਂ ਮੈਂ ਉੱਥੇ ਜਿੱਥੇ ਕੋਈ ਪਰਿੰਦਾ ਤੱਕ ਨਹੀਂ ਪਰ ਮਾਰਦਾ ਹੋਊਗਾ, ਕੋਈ ਮੇਰੇ ਲਾਗੇ ਛਾਗੇ ਨਾ ਹੋਵੇ ਬਸ। ਨਾਲੇ ਹਾਂ, ਤੁਸੀਂ ਦੱਸੋ ਭਾਜੀ ਕਦੋਂ ਜਾਣਾ, ਛੱਡ ਕੇ ਆਵਾਂ ਤੁਹਾਨੂੰ?
ਹਾਂ, ਪਹਿਲਾਂ ਤਾਂ ਉਹਨਾਂ ਨੇ ਬੁਲਾਇਆ ਨਾ, ਕਹਿੰਦੇ ਗੱਲ ਕਰਨੀ ਤੇਰੇ ਨਾਲ, ਕੋਈ ਕੰਮ ਦੀ ਗੱਲ ਕਰਨੀ, ਕਹਿੰਦੇ ਨਾਲ ਤੂੰ ਵੀ ਆ ਜਾ, ਤੇਰੇ ਨਾਲ ਵੀ ਗੱਲ ਕੋਈ ਕਰਨੀ। ਤੇਰੇ ਨਾਲ ਅੱਗੇ ਵੀ ਕੰਮ ਕੁੰਮ ਦੀ ਲੱਗੇ ਰਹਿੰਦੇ ਸੀ, ਮੈਨੂੰ ਲੱਗਦਾ ਹੋਟਲ ਹੋਟਲ ਕੋਈ ਲੈਣੇ ਕਰਨੇ ਹੋਣੇ ਨੇ, ਤਾਂ ਹੀ ਤੈਨੂੰ ਬੁਲਾਇਆ ਹੋਣਾ ਮੈਂ।
ਕੋਈ ਨਹੀਂ, ਵੇਖ ਲੈਂਦੇ ਜਾ ਕੇ।
ਜਾਣਨੇ ਆ, ਕੋਈ ਗੱਲ ਨਹੀਂ।
ਪੈਸੇ ਤੇ ਲੋੜ ਹੋ ਦੇ ਦੂੰ ਮੈਂ, ਬਾਕੀ ਹੁਣ
ਨਹੀਂ ਨਹੀਂ, ਉਹਨਾਂ ਨੂੰ ਕਾਹਦੀ ਲੋੜ ਹੈ, ਮਹਾਰਾਜ ਦਾ ਦਿੱਤਾ ਸਭ ਕੁਛ ਹੈਗਾ ਉਹਨਾਂ ਕੋਲ।
ਬਾਕੀ ਹੁਣ ਨਹੀਂ ਉਹਨਾਂ ਕੰਮ ਕਾਰ ਇੱਥੇ ਮੈਂ ਕਰਨਾ ਹੀ ਨਹੀਂ, ਜਿੱਥੇ ਚੱਲ ਜਾਣਾ ਕੰਮ ਕਾਰ ਉੱਥੇ ਸੈੱਟ ਕਰ ਲੈਣਾ ਆਪਣਾ।
ਅੱਜ ਦਿਨ ਤੱਕ ਨਹੀਂ ਮੰਗਿਆ ਉਹਨਾਂ ਨੇ। ਜਾਂਦੀ ਜਾਂਦੀ ਮੈਂ ਫੇਰ ਕਹਿਣ ਲੱਗੀ ਹੂੰ, ਹਰਪ੍ਰੀਤ ਬਹੁਤ ਵਧੀਆ ਸੀ, ਤੂੰ ਉਹਦਾ ਰਿਸ਼ਤਾ ਠੁਕਰਾਤਾ ਵੈ, ਅੱਗੋਂ ਕਿਵੇਂ ਕੀ ਕਰੇਗਾ ਮੈਨੂੰ ਕੁਝ ਸਮਝ ਨਹੀਂ ਆਉਂਦੀ। ਕੁਝ ਨਹੀਂ ਵਿਗੜਿਆ ਆ, ਮੈਂ ਮਾਸੀ ਨਾਲ ਗੱਲ ਕਰਕੇ ਉਹਨੂੰ ਬੁਲਾ ਲੈਣੀ ਆ ਸਹਿਮਤੀ ਚ। ਜੇ ਤੂੰ ਬਾਹਰ ਹੀ ਜਾਣਾ ਤੇ ਫਿਰ ਉਹਦੇ ਨਾਲ ਬਾਹਰ ਹੀ ਚੱਲ ਜਾ ਕੰਟਰੀ ਉਹ।
ਬਾਹਰ ਮੈਂ ਜਦੋਂ ਬਾਹਰਲੀ ਕੰਟਰੀ ਜਾਣਾ, ਤੁਸੀਂ ਰਹੀ ਗੱਲ ਹਰਪ੍ਰੀਤ ਦੀ, ਕੀ ਕਹਿਣ ਡੇ ਕਿ ਚੰਗੀ ਕੁੜੀ ਆ, ਵੇਖ ਲਿਆ ਕਿੱਦਾਂ ਬੋਲਦੀ।
ਮੈਂ ਤੇ ਕਹਿਣੀ ਆ ਕਿ ਇਹਨੂੰ ਮੰਦਾ ਬੋਲੋਗੇ ਤਾਂ ਉਹ ਤਾਂ ਕਿਤੇ ਨਾ ਕਿਤੇ ਜਾ ਕੇ ਬੋਲੇਗਾ ਨਾ।
ਤੇ ਮੈਂ ਮੇਰੀ ਗੱਲ ਸੁਣੋ ਫਿਰ, ਇਹ ਦੋਰੇ ਵਿੱਚ ਫੇਰ ਸਿਮਰਤ ਆ ਗਈ, ਕਿੰਨਾ ਮਾੜਾ ਕਰਦਾ ਰਿਹਾ।
ਅਖੀਰ ਨੂੰ ਉਹਨੇ ਅੱਕ ਚੱਬਿਆ, ਫੇਰ ਜਾ ਕੇ ਮੇਰੇ ਤੇ ਹੱਥ ਚੁੱਕਿਆ। ਜਾਂਦੀ ਜਾਂਦੀ ਫੇਰ ਮੈਨੂੰ ਕਹਿੰਦੀ ਰਹੀ, ਨਹੀਂ ਨਹੀਂ, ਗਲਤ ਹੈ, ਗਲਤ ਹੈ ਸੇਵਕ, ਤੁਸੀਂ ਸਮਝੋ, ਤੁਸੀਂ ਸਮਝੋ, ਠੀਕ ਆ। ਪਰ ਇਹ ਕੁੜੀ ਉਹੋ ਜਿਹੀ ਨਹੀਂ ਸੀ, ਹਰਪ੍ਰੀਤ। ਇਹਨੂੰ ਮੈਂ ਜੇ ਮੰਨ ਲਓ ਹੁਣ ਜੇ ਮੇਰੇ ਨਾਲ ਉਹਨੇ ਰਿਸ਼ਤਾ ਨਿਭਾਉਣਾ ਹੀ ਹੁੰਦਾ ਨਾ, ਕਰਨਾ ਹੀ ਹੁੰਦਾ ਰਿਸ਼ਤਾ, ਤੇ ਮੈਨੂੰ ਉੱਚਾ ਨਾ ਬੋਲਦੀ। ਹਾਂ, ਭੋਲਾ ਕਿ ਮੈਨੂੰ ਬਾਅਦ ਵਿੱਚ ਹੋ ਜਾਂਦਾ ਕਿ ਯਾਰ ਉਹ ਕੁੜੀ ਨੂੰ ਮੈਂ ਗਲਤ ਬੋਲਿਆ, ਉਹਨੇ ਮੈਨੂੰ ਇੱਕ ਜਵਾਬ ਨਹੀਂ ਦਿੱਤਾ ਅੱਗੋਂ।
ਸੇਵਕ, ਪੈਸਾ ਨਾ, ਪੈਸਾ ਕਿਤੇ ਨਾ ਕਿਤੇ ਜਾ ਕੇ ਬੰਦੇ ਦਾ ਬੋਲ ਹੀ ਪੈਂਦਾ ਵੈ। ਬਹੁਤ ਪੈਸੇ ਵਾਲੀ ਹੀ ਹੈ।
ਸਾਡਾ ਵੀ ਬੋਲਿਆ ਸੀ ਜਦੋਂ ਮੈਂ ਸਿਮਰਤ ਨੂੰ ਕੁੱਟਦਾ ਰਿਹਾ, ਸਾਡਾ ਵੀ ਪੈਸਾ ਬੋਲਿਆ ਸੀ, ਸਾਡੇ ਚ ਵੀ ਹੰਕਾ।
ਪਰ ਤੁਹਾਡੀ ਟਿਊਨਿੰਗ ਬਹੁਤ ਜੱਚੇਗੀ ਸੇਵਕ, ਸਮਝਣ ਦੀ ਕੋਸ਼ਿਸ਼ ਕਰ।
ਮੈਂ ਦੀਦੀ ਨਹੀਂ ਕਰਾਉਣਾ, ਮੈਂ ਵਿਆਹ ਹੀ ਨਹੀਂ ਕਰਾਉਣਾ। ਨਾ ਬਾਰ-ਬਾਰ ਹਰਪ੍ਰੀਤ ਦਾ ਨਾਂ ਲਓ ਮੇਰੇ ਲਾਗੇ।
ਚੱਲ ਠੀਕ ਹੈ, ਮੈਂ ਨਹੀਂ ਤੈਨੂੰ ਕੁਝ ਕਹਿ ਸਕਦੀ, ਕਿਉਂਕਿ ਜਿਸ ਇਨਸਾਨ ਨੇ ਕਹਿ ਹੀ ਦਿੱਤਾ ਮੈਂ ਸਮਝਣਾ ਹੀ ਨਹੀਂ ਕੁਛ, ਮੈਂ ਉਹਨੂੰ ਕੀ ਸਮਝਾਵਾਂਗੀ? ਮੈਂ ਪੱਥਰ ਦੇ ਨਾਲ ਕਿੰਨਾ ਕੁ ਸਿਰ ਮਾਰਾਂਗੀ?
ਸਹੀ ਹੈ। ਅੱਜ ਮੈਨੂੰ ਸਮਝਾਉਣ ਡੇ ਸਾਰੇ, ਇਹ ਇਕੱਲਿਆਂ ਜ਼ਿੰਦਗੀ ਨਹੀਂ ਕੱਟਦੀ। ਉਦੋਂ ਕਿੱਥੇ ਸੀ ਜਦੋਂ ਮੈਂ ਇੰਨਾ ਕੁਝ ਕਰਦਾ ਰਿਹਾ, ਜਦੋਂ ਮੇਰੇ ਦਿਮਾਗ 'ਚ ਲਾਲਚ ਭਰਿਆ ਇਹਨਾਂ ਨੇ, ਉਦੋਂ ਤੇ ਮੈਨੂੰ ਇਹ ਚੀਜ਼ ਸਮਝਾਈ ਨਹੀਂ ਇਹਨਾਂ ਨੇ ਕਿ ਇੱਕ ਵਾਰੀ ਘਰ ਵਸਦਾ ਵਸਾਲਾ। ਅੱਜ ਮੈਂ ਇਕੱਲਾ ਹੋ ਗਿਆ, ਅੱਜ ਇਹਨਾਂ ਸਾਰਿਆਂ ਨੂੰ ਇਹ ਚੀਜ਼ ਦਾ ਖਿਆਲ ਆ ਗਿਆ, ਇਕੱਲਿਆਂ ਘਰ ਨਹੀਂ ਕੱਟਦੇ। ਪਤਾ ਨਹੀਂ ਕੀ ਰੁੱਖਾਂ ਰੱਖਾਂ ਦੇ ਐਗਜ਼ਾਮਪਲ ਦੇਣ ਲੱਗ ਪਏ। ਮੈਨੂੰ ਤਾਂ ਕੁਝ ਸਮਝ ਨਹੀਂ ਲੱਗਦੀ ਇਹਨਾਂ ਦੀ। ਚਲੋ।
ਪ੍ਰੀਤ।
ਹਾਂਜੀ ਹਾਂਜੀ, ਆ ਗਏ ਤੁਸੀਂ?
ਆਹੋ, ਕੀ ਬਣਾਇਆ ਖਾਣ ਨੂੰ ਯਾਰ?
ਭਿੰਡੀਆਂ ਬਣਾਈਆਂ ਸੀ, ਮੈਂ ਤੁਹਾਡੀ ਵੇਟ ਕਰਨ ਦੀ ਸੀ, ਲਾਹ ਲੱਗੀ ਫੁਲਕਾ।
ਚਲੋ, ਕੰਮ ਤੋਂ ਆਇਆ ਸੀ, ਰੋਟੀ ਬਹੁਤ ਭੁੱਖ ਲੱਗੀ ਆ।
ਕੋਈ ਨੀ, ਮੈਂ ਬਣਾ ਬਣਾ
ਪਰ ਲੰਮੇ ਪਿਆ ਹੀ, ਲੈ ਛੇਤੀ।
ਫਟਾਫਟ ਭਿੰਡੀਆਂ ਬਣਾਈਆਂ, ਸਾਰੇ ਕੰਮ ਫਟਾਫਟ ਕੀਤੇ, ਆਟਾ ਗੁੰਨ, ਉਹ ਗੁੰਨ ਹੈ, ਹੁਣ ਆਣ ਕੇ ਕਾਹਲੀ ਪਾਤੀ, ਮੈਨੂੰ ਭੁੱਖ ਲੱਗੀ ਏ। ਬੰਦਾ ਪੁੱਛੇ ਜੇ ਤੂੰ ਆ ਹੀ ਗਈ ਇੱਥੇ ਤੇ ਕਮ ਸੇ ਕਮ ਹੱਥ ਤੇ ਵਟਾ, ਮੈਨੂੰ ਵੀ ਫੀਲ ਨਾ ਹੋਵੇ। ਆਣ ਕੇ ਵਿਹਲੀ ਬੈਠੀ ਤੋਂ ਮੰਮੀ ਵੀ ਕਹੀ ਜਾਂਦੀ ਉਹ ਦੁਖੀ ਆ, ਉਹ ਦੁਖੀ ਆ, ਤੇ ਬੰਦਾ ਪੁੱਛੇ ਵਿਹਲੀ ਬੈਠੀ ਨੇ ਦੁਖੀ ਹੋਣਾ ਵਾ, ਕੋਈ ਨੇ ਖੁਸ਼ ਹੋਣਾ ਵਾ ਕੱਲੀ ਨੇ।
ਹਾਂ ਵੀਰਾ ਹਾਂ, ਮੈਂ ਤੇਰੀ ਸਾਰੀ ਗੱਲ ਸਮਝਦੀ ਆ, ਮੈਂ ਤੇਰੀ ਸਾਰੀ ਗੱਲ ਨਾਲ ਸਹਿਮਤ ਵੀ ਆ, ਪਰ ਮੇਰੇ ਦਿਲ ਨੂੰ ਤਾਂ ਧੜਕੂ ਲੱਗਾ ਵਾ ਨਾ। ਤੂੰ ਇਹ ਵੀ ਤਾਂ ਸੋਚ, ਮੈਂ ਵੀ ਮਾਂ ਵਾਂ। ਵੇਖ ਮੈਂ ਕਿੱਡਾ ਵੱਡਾ ਦਿਲ ਕੀਤਾ ਆਪਣਾ, ਬੱਚੀ ਨੂੰ ਮੈਂ ਵਿਆਹਤਾ, ਫਿਰ ਇੰਨਾ ਕੁਛ ਉਹਦੀ ਜ਼ਿੰਦਗੀ 'ਚ ਹੋ ਗਿਆ। ਹੁਣ ਤੂੰ ਕਹਿਣਾ ਵਾ ਕਿ ਇੱਥੇ ਭੇਜ ਦੇ, ਤੂੰ ਸਾਰਾ ਕੁਝ ਕਰਾ ਵੀ ਦਿੱਤਾ ਵਾ, ਮੈਂ ਤੇਰੇ ਭਰੋਸੇ ਭੇਜ ਦਿੰਨੀ ਆ, ਮੈਂ ਸਾਰੀ ਗੱਲ ਤੇਰੀ ਸਮਝ ਲੈਨੀ ਆ। ਪਰ ਇਹ ਨਾ ਨਾ ਹੋਵੇ ਵੀਰਾ ਕਿ ਕੱਲ ਨੂੰ ਤੂੰ ਉਹਨੂੰ ਕਿਸੇ ਕਮਰੇ 'ਚ ਰਖਾ ਦੇ, ਕਵੇਂ ਕਿ ਇਹ ਕਿਰਾਏ ਤੇ ਵੱਖਰੀ ਰਹਿ ਲੈ।
ਤੈਨੂੰ ਪਤਾ ਬਾਹਰ ਦੇ ਮਾਹੌਲ ਕਿੱਦਾਂ ਦੇ ਅੱਜ ਕੱਲ, ਧੀਆਂ ਕੱਲੀਆਂ ਛੱਡਣੀਆਂ ਕਿਤੇ ਸੌਖੀਆਂ ਵਾ? ਤੈਨੂੰ ਪਤਾ ਸਾਗਰ ਤੇ ਮੰਨਦਾ ਨਹੀਂ ਸੀ ਇਸ ਗੱਲ ਨੂੰ। ਉਹਨਾਂ ਨੂੰ ਮੈਂ ਪਤਾ ਕਿੱਡੀ ਮੁਸ਼ਕਲ ਮਨਾਇਆ। ਪ੍ਰੀਤ ਤੇ ਸਾਗਰ ਮੇਰੇ ਨਾਲ ਇਹ ਗੱਲ 'ਚ ਸਹਿਮਤ ਨਹੀਂ ਹੈਗੇ ਕਿ ਅਸੀਂ ਕੁੜੀ ਨੂੰ ਬਾਹਰ ਭੇਜ ਦਈਏ। ਤੇ ਤੂੰ ਤਾਂ ਸਾਰੀ ਗੱਲ ਕਾਹਲੀ ਕਾਹਲੀ ਕੀਤੀ ਹੈ, ਢਾਈਏ ਫੱਟ ਕੰਮ ਤੂੰ ਸਾਰੇ ਕਰਤੇ ਆ। ਤੂੰ ਕਹਿਣਾ ਵਾ ਕਿ ਮੈਂ ਟਿਕਟ ਵੀ ਕਰਾਤੀ, ਮੈਂ ਸਾਰਾ ਕੁਝ ਕਰਾਤਾ, ਪਰ ਕੁੜੀ ਦਾ ਮਨ ਇੰਨੀ ਛੇਤੀ ਹੋਰ ਨਹੀਂ ਹੋਣ ਲੱਗਾ। ਇੰਨਾ ਮੈਨੂੰ ਵੀ ਪਤਾ, ਉਹਨੂੰ ਸੰਭਲਦਿਆਂ ਨਾ ਟਾਈਮ ਲੱਗਣਾ ਵਾ। ਵੀਰੇ, ਮੈਂ ਤੈਨੂੰ ਮੰਨਦੀ ਤੇਰੀ ਸਾਰੀ ਗੱਲ ਨੂੰ ਵੀ ਕੁੜੀਆਂ 'ਚ ਰਹੂਗੀ, ਮਨ ਹੋਰ ਹੋ ਜਾਊਗਾ। ਵੀਰਾ, ਮੇਰੀ ਗੱਲ ਸੁਣ, ਕੁੜੀਆਂ ਤੇ ਵੀ ਯਕੀਨ ਨਹੀਂ ਕੀਤਾ ਜਾਂਦਾ। ਵੇਖ, ਉਹਨਾਂ ਦੇ ਮਾਪੇ ਥੋੜਾ 24 ਘੰਟੇ ਨਾਲ ਰਹਿੰਦੇ ਆ। ਹੁਣ ਮੈਂ ਤੇਰੇ ਤੇ ਭਰੋਸਾ ਕੀਤਾ ਵਾ। ਮੈਂ ਇਹ ਨਹੀਂ ਕਹੂੰਗੀ ਕਿ ਤੂੰ ਕੁੜੀ ਨੂੰ ਬਾਹਰ ਵੱਖ ਰੱਖ ਦੇ। ਮੈਂ ਤੇ ਇਹ ਚਾਹੁੰਨੀ ਆ ਕਿ ਤੂੰ ਕੁੜੀ ਨੂੰ ਆਪਣੇ ਕੋਲ ਰੱਖ। ਵੇਖ ਵੀਰੇ, ਮੈਨੂੰ ਤੇਰੇ ਤੇ ਵੀ ਪੂਰਾ ਭਰੋਸਾ ਵਾ ਤੇ ਮੈਨੂੰ ਆਪਣੀ ਧੀ ਤੇ ਵੀ ਪੂਰਾ ਭਰੋਸਾ ਵਾ। ਮੈਂ ਤੇ ਬਸ ਇਹ ਚਾਹੁੰਨੀ ਆ ਕਿ ਮੇਰੀ ਧੀ ਦਾ ਨਾ ਤੂੰ ਚੰਗੀ ਤਰ੍ਹਾਂ ਧਿਆਨ ਰੱਖੀਂ ਤੇ ਕੋਈ ਵੀ ਕੰਮ ਦਵਾਵੇਂਗਾ ਨਾ ਤੇ ਨਾਲ ਜਾ ਕੇ ਦਵਾਈਂ। ਕੰਮ ਕਾਰ ਵੇਖ ਲਈਂ, ਜਗ੍ਹਾ ਜੁਗਾ ਵੀ ਵੇਖ ਲਈਂ, ਚੰਗੀ ਹੋਵੇ ਜਿੱਥੇ ਕੰਮ ਕਰਾਉਣਾ ਈ ਉਹਦੇ ਕੋਲ। ਤੈਨੂੰ ਪਤਾ ਕੰਮ ਤੇ ਉੱਥੇ 24 ਘੰਟੇ ਹੀ ਕਰਨਾ ਪੈਂਦਾ ਹੈ। ਤੇ ਇੱਕ ਗੱਲ ਹੋਰ, ਮੇਰਾ ਵੀਰ ਨਾ ਇਹਨੂੰ ਬਾਹਰ ਨਾ ਕਿਤੇ ਕਮਰਾ ਕੁਮਰਾ ਲੈ ਕੇ ਦੇਈਂ, ਰੱਖੀਂ ਆਪਣੇ ਕੋਲ ਹੀ। ਵੇਖ, ਪਰਿਵਾਰ 'ਚ ਰਹੂਗੀ, ਥੋੜਾ ਮਨ ਹੋਰ ਹੋ ਜਾਊਗਾ। ਚੱਲ ਪਰਿਵਾਰ ਤੇ ਇੱਥੇ ਵੀ ਸੁੱਖ ਨਾਲ ਹੈਗਾ ਵਾ, ਪਰ ਆਪਣੀ ਪਿਛਲੀ ਜ਼ਿੰਦਗੀ ਨੂੰ ਭੁੱਲ ਕੇ ਅੱਗੇ ਵਧਣਾ ਬੜਾ ਔਖਾ ਵਾ। ਓਤਰਾ ਤੇ ਮੰਨ ਗਈ ਆ ਕਿ ਮੇਰੇ ਮਾਮੇ ਨੇ ਇੰਨਾ ਕੁਛ ਕੀਤਾ ਮੇਰੇ ਵਾਸਤੇ, ਤੇ ਖੁਸ਼ ਵੀ ਹੋਈ ਆ। ਇਹ ਵੀ ਨਹੀਂ ਮੈਨੂੰ ਪਤਾ ਕਿ ਉੱਤੋਂ ਉੱਤੋਂ ਵਿਖਾਉਂਦੀ ਮੈਂ ਖੁਸ਼ ਆ, ਹੈਗੀ ਤੇ ਭੋਲੀ ਭਾਲੀ ਆ ਨਾ। ਤੈਨੂੰ ਪਤਾ ਐਡਾ ਵੱਡਾ ਉਹਨੂੰ ਸਦਮਾ ਲੱਗਾ ਵਾ, ਤੇ ਉੱਭਰਾ ਲੱਗਿਆ ਹੌਲੀ ਹੌਲੀ ਟਾਈਮ ਤੇ ਲੱਗਣਾ ਹੀ ਆ। ਤੂੰ ਬਸ ਮੇਰਾ ਵੀਰ ਇਹਨੂੰ ਆਪਣੀ ਧੀ ਸਮਝ। ਚੱਲ ਵੀਰ, ਹੁਣ ਮੈਂ ਇਹਦੀ ਨਾ ਤਿਆਰੀ ਵੀ ਕਰਨੀ ਆ, ਸਾਰੀਆਂ ਚੀਜ਼ਾਂ ਲੈ ਕੇ ਨਾ ਪੈਕ ਕਰਕੇ ਭੇਜੂੰਗੀ। ਉੱਥੇ ਠੰਡਾ ਮੌਸਮ ਆ ਨਾ, ਤੇ ਕੱਪੜੇ ਵੀ ਜਿਹੜੇ ਲੈਣ ਵਾਲੇ ਆ ਲੈ ਕੇ ਦੇ ਦਾਂ। ਉਹ ਮੈਨੂੰ ਪਤਾ ਤੂੰ ਸਾਰਾ ਕੁਝ ਕਰ ਦੇਂਗਾ, ਪਰ ਮੈਂ ਤੇ ਤਿਆਰੀ ਕਰਕੇ ਭੇਜਣੀ ਆ ਨਾ। ਨਹੀਂ ਨਹੀਂ ਵੀਰ, ਮੈਨੂੰ ਤੇਰੇ ਹੁੰਦਿਆਂ ਕਾਹਦੀ ਚਿੰਤਾ? ਜਦੋਂ ਮੇਰਾ ਵੀਰ ਬੈਠਾ ਮੇਰੇ ਸਿਰ ਤੇ, ਮੈਂ ਕਿਉਂ ਚਿੰਤਾ ਲਾਵਾਂ? ਚੱਲ ਵੀਰ, ਤੂੰ ਵੀ ਕਰ ਲੈ ਜਿਹੜਾ ਕੰਮ ਕਰਨ ਵਾਲਾ, ਤੇ ਮੈਂ ਵੀ ਤਿਆਰੀ ਕਰਦਾ। ਚੰਗਾ ਫਿਰ।
ਮੰਮੀ, ਕੌਣ ਸੀ? ਕਿਹਦੀ ਤਿਆਰੀ ਕਰਨ ਲੱਗੇ ਹੋ?
ਪੁੱਤ, ਤੇਰੇ ਮਾਮੇ ਦਾ ਫੋਨ ਸੀ।
ਅੱਛਾ, ਕੀ ਕਹਿੰਦੇ?
ਬਾਹਰੋਂ। ਤੇ ਸਿਮਰਤ ਨੂੰ ਨਾ ਉਹਨਾਂ ਨੇ ਬਾਹਰ ਭੇਜਣ ਵਾਸਤੇ ਕਿਹਾ ਵਾ ਕਿ ਭੇਜ ਦਿਓ ਇਹਨੂੰ ਇੱਥੇ।
ਮੰਮੀ, ਤੁਸੀਂ ਠੀਕ ਤੇ ਹੈਗੇ ਹੋ?
ਪੁੱਤ, ਠੀਕ ਆ ਮੈਂ। ਮੇਰੀ ਗੱਲ ਸੁਣ, ਉਹਨੇ ਤੇ ਸਾਰੀ ਤਿਆਰੀ ਕਰਤੀ, ਇੱਥੋਂ ਤੱਕ ਕਿ ਉਹਨੇ ਟਿਕਟ ਵੀ ਕਰਾਤੀ ਉਹਦੀ। ਉਹਨੇ ਸਾਰੇ ਇੰਤਜ਼ਾਮ ਕਰ ਲਿਆ, ਰਹਿਣਾ ਇਹਨੇ ਆਪਣੇ ਮਾਮੇ ਕੋਲ ਆ ਤੇ ਕੰਮ ਵੀ ਉਹ ਲਵਾ ਦੂਗਾ ਇਹਨੂੰ।
ਮੰਮੀ, ਜੋ ਕੁਛ ਵੀ ਹੋਇਆ ਸਿਮਰਤ ਦੀ ਲਾਈਫ 'ਚ, ਇਸ ਤਰ੍ਹਾਂ ਹੋਣਾ ਤਾਂ ਨਹੀਂ ਚਾਹੀਦਾ ਸੀ, ਪਰ ਚਲੋ ਜੇ ਹੁਣ ਹੋ ਵੀ ਗਿਆ ਤੇ ਸਿਮਰਤ ਨੂੰ ਇੱਥੇ ਰਿਸ਼ਤੇ ਬਥੇਰੇ ਆ, ਤੁਸੀਂ ਬਾਹਰ ਕਾਹਤੋਂ ਭੇਜਦੇ ਪਏ ਹੋ?
ਪੁੱਤ, ਰਿਸ਼ਤੇ ਤੇ ਬਥੇਰੇ ਆ। ਹੁਣ ਤੂੰ ਇਹ ਵੇਖ, ਇੱਕਦਮ ਤਾਜੀ ਤਾਜੀ ਸੱਟ ਲੱਗੀ ਹੈ ਤੇ ਹੁਣ ਮੈਂ ਉਹਨੂੰ ਦੂਜੀ ਥਾਂ ਵਿਆਹ ਦਾਂ, ਇਹ ਵੀ ਉਹਦੇ ਵਾਸਤੇ ਚੰਗਾ ਥੋੜਾ ਵਾ।
ਮੰਮੀ, ਪਰ ਬਾਹਰ ਭੇਜਣਾ ਇਹ ਗੱਲ ਨਹੀਂ ਸਹੀ। ਫਿਰ ਤੇ ਸਿਮਰਤ ਬਾਹਰ ਜੋਗੀ ਹੀ ਰਹਿ ਜਾਊਗੀ, ਸਾਨੂੰ ਭੁੱਲ ਜਾਣਾ ਉਹਨੇ।
ਨਹੀਂ ਪੁੱਤ, ਤੂੰ ਇੰਨਾ ਕਿਉਂ ਸੋਚਦੀ ਐ ਭੁੱਲ ਜਾਣਾ ਵਾ? ਮੈਂ ਚਾਹੁੰਨੀ ਆ ਕਿ ਮੇਰੀ ਧੀ ਆਪਣੇ ਪੈਰਾਂ ਤੇ ਸਟੈਂਡ ਹੋਵੇ, ਕੁਛ ਕਰ ਵਿਖਾਵੇ। ਸਾਰੀ ਉਮਰ ਇਹ ਬਲੇਮ ਸੋਚ ਸੋਚ ਕੇ ਨਾ ਇੱਥੇ ਬਿਮਾਰ ਹੋ ਜੂਗੀ। ਤੂੰ ਵੇਖ ਉਹਦੀ ਹਾਲਤ ਕਿੱਦਾਂ ਦੀ ਆ, ਕਿੱਦਾਂ ਤੁਰੀ ਫਿਰਦੀ ਆ, ਝੂਠਾ ਹਾਸਾ ਹੱਸਦੀ ਸਾਡੇ ਸਾਹਮਣੇ। ਮੈਨੂੰ ਪਤਾ ਮੇਰੀ ਧੀ ਦੇ ਅੰਦਰ ਕਿੰਨਾ ਦਰਦ ਭਰਿਆ ਵਾ ਤੇ ਮੈਂ ਉਹਨੂੰ ਇਸ ਦਰਦ ਚੋਂ ਕੱਢਣਾ ਚਾਹੁੰਨੀ ਪੁੱਤ।
ਪਰ ਮੰਮੀ, ਬਾਹਰ ਜਾਣ ਦੀ ਸਲਾਹ ਤੁਸੀਂ ਖੁਦ ਹੀ ਕਰੀ ਜਾਂਦੇ ਹੋ। ਸਾਨੂੰ ਤਾਂ ਇੱਕ ਵਾਰੀ ਗੱਲ ਕਰਦੇ। ਅਸੀਂ ਕੋਈ ਉਹਦੇ ਦੁਸ਼ਮਣ ਥੋੜਾ ਨਾ, ਉਹਦੇ ਲਈ ਚੰਗਾ ਹੀ ਸੋਚਾਂਗੇ। ਅਸੀਂ ਇੱਥੇ ਵੀ ਖੁਸ਼ੀਆਂ ਨੂੰ ਪੂਰੀਆਂ ਦਵਾਂਗੇ, ਤੇ ਬਾਹਰ ਕਾਹਤੋਂ ਭੇਜਦੇ ਪਏ ਉਹਨੂੰ?
ਪੁੱਤ, ਤੂੰ ਇਹ ਕਿਉਂ ਸੋਚਦੀ ਆ ਕਿ ਮੈਂ ਤੁਹਾਡੇ ਕਰਕੇ ਕੁੜੀ ਨੂੰ ਬਾਹਰ ਭੇਜਣ ਲੱਗੀ ਆ ਜਾਂ ਕੁਛ ਆ? ਮੈਂ ਤਾਂ ਸੱਚ ਪੁੱਛੇ ਨਾ ਸਾਗਰ ਦਾ ਵੀ ਸੋਚਦੀ ਆ। ਇਸ ਤਰ੍ਹਾਂ ਨਾ ਸਾਗਰ ਵੀ ਪਰੇਸ਼ਾਨ ਰਹਿੰਦਾ ਹੈ।
ਮੰਮੀ, ਚਲੋ ਮੰਨਿਆ ਤੁਸੀਂ ਸਿਮਰਤ ਨੂੰ ਬਾਹਰ ਭੇਜਦੇ ਲੱਗੇ ਹੋ, ਪਰ ਜੋ ਖਰਚਾ ਪਾਣੀ ਉਹ ਵੀ ਤੇ ਲੱਗੂਗਾ ਹੀ ਨਾ।
ਉਹਦੀ ਤੂੰ ਫਿਕਰ ਨਾ ਕਰ, ਉਹ ਸਾਰਾ ਇਹਦੇ ਮਾਮੇ ਨੇ ਕਰਤਾ ਵਾ।
ਮੰਮੀ, ਹੁਣ ਤੇ ਮਾਮੇ ਨੇ ਕਰਤਾ, ਅੱਜ ਇਹ ਤਾਂ ਭਲਕ ਨੂੰ ਮਾਮਾ ਮੰਗੂਗਾ ਤੇ ਜ਼ਰੂਰ ਨਾ।
ਨਹੀਂ ਪੁੱਤ, ਤੂੰ ਪਰਵਾਹ ਹੀ ਨਾ ਕਰ, ਉਹਨੇ ਕੋਈ ਪੈਸਾ ਨਹੀਂ ਮੰਗਣਾ। ਨਾਲੇ ਦੱਸ, ਉਹ ਮੇਰੀ ਧੀ ਥੋੜਾ ਕੱਲੀ, ਉਹ ਆਪਣੇ ਮਾਮੇ ਦੀ ਧੀ ਨਹੀਂ? ਜਦੋਂ ਦਾ ਤੇਰੇ ਪਿਓ ਨਾਲ ਇਹ ਕੁਛ ਹੋਇਆ, ਉਸ ਤੋਂ ਬਾਅਦ ਸਾਰਾ ਕੁਛ ਮਾਮੇ ਨੇ ਹੀ ਸਾਂਭਿਆ। ਇਹ ਜਦੋਂ ਸਾਗਰ ਜਵਾਨ ਹੋ ਗਿਆ, ਆਪਣਾ ਕਮਾਉਣ ਲੱਗ ਪਿਆ, ਉਸ ਤੋਂ ਬਾਅਦ ਅਸੀਂ ਥੋੜਾ ਜਿਹਾ ਨਾ ਆਪਣਾ ਹੱਥ ਪਿੱਛੇ ਕਰ ਲਿਆ ਸੀ ਕਿ ਨਹੀਂ, ਸਾਰਾ ਬੋਝ ਨਾ ਇਹਦੇ ਮਾਮੇ ਤੇ ਨਹੀਂ ਪਾਉਣਾ, ਕਿ ਹੁਣ ਸਾਗਰ ਕਮਾਉਣ ਜੋਗਾ ਵਾ, ਉਹਨੇ ਘਰ ਸਾਂਭਣ ਵਾਲਾ। ਪਰ ਜੇ ਪੁੱਤ ਇਹੋ ਜਿਹੇ ਖਰਚੇ ਵੱਡੇ ਵੱਡੇ ਜਦੋਂ ਸਿਰ ਤੇ ਇੱਕਦਮ ਪੈ ਜਾਂਦੇ ਆ ਨਾ, ਤੂੰ ਆਪ ਸੋਚ, ਸਾਗਰ ਕਰ ਲੂਗਾ ਸਾਰਾ ਕੁਝ? ਤੇ ਜਦੋਂ ਮਾਮੇ ਨੇ ਪਿਓ ਬਣ ਕੇ ਕੀਤਾ ਵਾ, ਮਾਮਾ ਬਣ ਕੇ ਨਹੀਂ ਕੀਤਾ, ਤੇ ਉਹ ਨਹੀਂ ਮੰਗਦਾ। ਨਾਲੇ ਸਾਗਰ ਨੂੰ ਵੀ ਮੈਂ 24 ਘੰਟੇ ਟੈਨਸ਼ਨ 'ਚ ਨਹੀਂ ਵੇਖ ਸਕਦੀ ਕਿ ਉਹ ਆਪਣੀ ਭੈਣ ਦਾ ਮੂੰਹ ਵੇਖੇ ਤੇ ਟੈਨਸ਼ਨ 'ਚ ਤੁਰਿਆ ਫਿਰੇ। ਨਾ ਉਹ ਕੰਮ ਕਰ ਸਕਦਾ
ਮੰਮੀ,
ਤੇ ਨਾ ਹੀ ਉਹਦਾ ਦਿਲ ਲੱਗਣਾ ਘਰ।
ਇਹਨਾਂ ਨੂੰ ਪਤਾ ਇਸ ਗੱਲ ਦਾ ਕਿ ਸਿਮਰਤ ਬਾਹਰ ਜਾ ਰਹੀ ਹੈ?
ਹਾਂ ਪੁੱਤ।
ਸਾਗਰ ਨੂੰ ਮੈਂ ਥੋੜੀ ਜਿਹੀ ਉਹਦੇ ਕੰਨ 'ਚ ਗੱਲ ਪਾਈ ਸੀ, ਪਰ ਉਹਨੇ ਨਾ ਨੁੱਕਰ ਕਰਤੀ ਸੀ। ਕੋਈ ਨਹੀਂ, ਬਾਕੀ ਆਉਂਦਾ ਸਾਗਰ ਤੇ ਮੈਂ ਉਹਨੂੰ ਮਨਾ ਲਾਂਗੀ।
ਮੰਮੀ, ਮੇਰੀ ਮੰਨੋ ਤੇ ਰਹਿਣ ਦੋ ਸਿਮਰਤ ਨੂੰ ਬਾਹਰ ਜਾਣ ਤੋਂ। ਹੱਲੇ ਵੀ ਇੰਨਾ ਕੁਛ ਨਹੀਂ ਵਿਗੜਿਆ। ਮੈਂ ਤੁਹਾਡੀ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੈਗੀ। ਤੁਹਾਨੂੰ ਪਤਾ ਨਾ, ਜੋ ਧੀ ਘਰ ਆਣ ਕੇ ਬਹਿ ਜੇ ਤਲਾਕਸ਼ੁਦਾ ਨੂੰ, ਜੋ ਤੁਸੀਂ ਮੇਰੀ ਗੱਲ ਸੁਣੋ, ਕੀ ਗੱਲ ਸਿਮਰਤ ਤੇ ਸਾਡਾ ਕੋਈ ਹੱਕ ਨਹੀਂ ਹੈਗਾ? ਸਾਡੀ ਕੋਈ ਹਾਮੀ ਨਹੀਂ ਹੈਗੀ? ਦੱਸੋ ਮੰਮੀ, ਕੀ ਗੱਲ ਅਸੀਂ ਉਹਦੀ ਜ਼ਿੰਦਗੀ ਦਾ ਫੈਸਲਾ ਕੋਈ ਵੀ ਨਹੀਂ ਲੈ ਸਕਦੇ? ਹਾਂ, ਸਿਮਰਤ ਤੁਹਾਡੀ ਜੋ ਆ ਨਾ, ਮਾਮਾ ਜੀ ਦੀ ਆ ਨਾ, ਤਦ ਕਰਕੇ ਸਾਰੇ ਫੈਸਲੇ ਤੁਸੀਂ ਹੀ ਲੈਂਦੇ ਹੋ। ਮੰਮੀ ਸੋਚੋ, ਸਿਮਰਤ ਬਾਹਰ ਭੇਜਦੇ ਪਏ ਹੋ ਤੁਸੀਂ, ਭਰਾ ਇੱਥੇ ਬੈਠਾ ਵਾ ਤੇ ਲੋਕਾਂ ਨੇ ਲਾਹਨਤਾਂ ਪਾਉਣੀਆਂ ਵਾ। ਤਲਾਕਸ਼ੁਦਾ ਕੁੜੀ ਨੂੰ ਤੁਸੀਂ ਬਾਹਰ ਭੇਜਦੇ ਪਏ ਹੋ, ਇੱਥੇ ਉਹਨੂੰ ਸਗੋਂ ਵਿਆਹ ਦੇਣਾ ਚਾਹੀਦਾ ਹੈ। ਤੁਹਾਨੂੰ ਵੀ ਪਤਾ ਵਾ ਇਹ ਪਿੰਡ ਆ, ਪਿੰਡ 'ਚ ਦੁਨੀਆ ਵਸਣ ਨਹੀਂ ਦਿੰਦੀ ਚੱਜ ਨਾਲ। ਉਹ ਤੇ ਗੱਲ ਲੱਭਦੀ ਹੈ ਬਸ। ਗੱਲ ਕਹਿੰਦੀ ਤੂੰ ਮੂੰਹੋਂ ਨਿਕਲ, ਮੈਂ ਤੈਨੂੰ ਪੂਰੇ ਸ਼ਹਿਰ 'ਚ ਢੰਡੋਰਾ ਪਿੱਟਾਂ ਤੇਰਾ। ਮੰਮੀ, ਸਿਮਰਤ ਵੱਲੋਂ ਆਏ ਤੇ ਗਏ ਉਹ ਸਹੁਰਿਆਂ ਵੱਲੋਂ ਪੈਸੇ 7 ਲੱਖ ਰੁਪਈਆ, 2 ਲੱਖ ਰੁਪਈਆ ਲਾ ਕੇ ਤੇ ਵਧੀਆ ਵਿਆਹ ਕਰ ਦਿੰਨੇ ਤੇ ਬਾਕੀ ਬਚਿਆ 5 ਲੱਖ। ਉਹ ਕਿਸ਼ਤਾਂ ਕੁਸ਼ਤਾਂ ਲਾ ਕੇ ਤੇ ਭਾਰ ਹੌਲਾ ਕਰੋ।
ਪੁੱਤ, ਵਿਆਹ ਨੂੰ ਤੇ ਮੈਂ ਅੱਜ ਵਿਆਹ ਦਾਂ, ਪਰ ਕੁੜੀ ਵਿਆਹ ਕਰਾਉਣ ਦੇ ਹੱਕ 'ਚ ਨਹੀਂ ਹੈਗੀ, ਨਾ ਹੀ ਉਹਨੇ ਮੰਨਣਾ ਹੈ। ਉਹ ਤੇ ਪਹਿਲੇ ਵਿਆਹ ਤੋਂ ਸੜੀ ਪਈ ਆ, ਤੇ ਤੈਨੂੰ ਲੱਗਦਾ ਕਿ ਏਡੀ ਛੇਤੀ ਉਹ ਮੰਨ ਜੂਗੀ ਵਿਆਹ ਵਾਸਤੇ? ਤੇ ਮੇਰੀ ਗੱਲ ਸੁਣ, ਤੇਰੇ ਮਾਮੇ ਨੇ ਲੈ ਲਿਆ ਨਾ ਜੋ ਫੈਸਲਾ, ਉਹ ਲੈ ਲਿਆ। ਉਹਨੇ ਬਹੁਤ ਕੁਝ ਕੀਤਾ ਸਾਡੇ ਵਾਸਤੇ ਤੇ ਮੈਂ ਉਹਦਾ ਆਖਾ ਨਹੀਂ ਮੋੜ ਸਕਦੀ। ਤੇ ਕੁੜੀ ਵੀ ਖੁਸ਼ ਆ ਬਾਹਰ ਜਾਣ ਕਰਕੇ ਤੇ ਮੈਂ ਭੇਜਣੀ ਹੈ। ਇਹ ਮੇਰਾ ਫਾਈਨਲ ਡਿਸੀਜਨ ਹੈ।
ਕਿਹਦੀ ਗੱਲ ਹੁੰਦੀ ਮੰਮੀ?
ਕੁਛ ਨਹੀਂ ਪੁੱਤ, ਤੇਰੇ ਮਾਮੇ ਦਾ ਫੋਨ ਆਇਆ ਸੀ।
ਮਾਮਾ ਜੀ ਦਾ ਫੋਨ ਆਇਆ? ਮੈਨੂੰ ਵੀ ਫੋਨ ਆਇਆ ਸੀ ਮਾਮਾ ਜੀ ਦਾ।
ਕੀ ਗੱਲ ਹੋਈ ਪੁੱਤ ਫਿਰ ਮਾਮੇ ਨਾਲ?
ਮੰਮੀ, ਮਾਮਾ ਜੀ ਦਾ ਇਹੋ ਕਹਿਣ ਡੇ ਵਾ ਕਿ ਕੁੜੀ ਨੂੰ ਘਲਾ ਦਿਓ ਬਾਹਰ, ਕੋਈ ਨੀ ਮੈਂ ਬੈਠਾ ਵਾਂ, ਮੈਂ ਸਾਂਭ ਲਾਂਗਾ।
ਪਰ ਪੁੱਤ, ਤੂੰ ਤਾਂ ਨਾ ਨੁੱਕਰ ਕਰਨ ਡਿਆ।
ਮੰਮੀ, ਮੈਂ ਨਾ ਨੁੱਕ ਤਦ ਕਰਦਾ ਪਿਆ ਹਾਂ ਕਿ ਮੈਨੂੰ ਨਹੀਂ ਪਤਾ ਸੀ ਕਿ ਕਿੰਨਾ ਖਰਚਾ ਮਾਮਾ ਜੀ ਲਾਉਣਗੇ ਤੇ ਕਿੰਨਾ ਕੁ ਮੈਨੂੰ ਲਾਉਣਾ ਪੈਣਾ ਵਾ, ਕਿ ਮੈਂ ਨਾ ਤਦ ਕਰਨਾ ਹਾਂ ਕਿ ਮੇਰੇ ਸਿਰ ਤੇ ਪਹਿਲਾਂ ਬਹੁਤ ਕਰਜ਼ਾ ਵਾ ਤੇ ਹੋਰ ਕਰਜ਼ਾ ਸਿਰ ਤੇ ਚੜ੍ਹ ਜਾਣਾ ਮੇਰੇ। ਹੋਰ ਨਹੀਂ ਗੱਲ ਕੋਈ ਵੀ। ਪਰ ਮੈਨੂੰ ਹੁਣ ਮਾਮਾ ਜੀ ਦਾ ਫੋਨ ਆਇਆ ਸੀ, ਉਹਨਾਂ ਨੇ ਕਿਹਾ ਸੀ ਪੁੱਤ ਮੈਂ ਟਿਕਟ ਬੁੱਕ ਕਰਾਤੀ ਉਹਦੀ ਤੇ ਰਹਿਣ ਦਾ ਪ੍ਰਬੰਧ ਵੀ ਆਪਣੇ ਕੋਲ ਹੈਗਾ ਵਾ, ਸਭ ਕੁਝ ਕਰਤਾ। ਕਹਿੰਦੇ ਭਾਈ ਸੂਟ ਵੀ ਨਾ ਦੇ ਘਲਾਓ, ਦੋ ਸੂਟਾਂ ਘਲਾ ਦਿਓ, ਕੋਈ ਨਹੀਂ ਸਾਂਭ ਲਾਂਗਾ ਮੈਂ ਆਪੇ, ਸਾਰਾ ਖਰਚਾ ਸਾਂਭ ਲਾਂਗਾ ਤੇ ਕੰਮ ਤੇ ਵੀ ਕਹਿੰਦਾ ਲਵਾ ਦਾਂਗਾ ਮੈਂ ਚੰਗੇ।
ਵੇਖ ਪੁੱਤ, ਮਾਮਾ ਤੇਰਾ ਉੱਥੋਂ ਦਾ PR ਆ।
ਹਾਂਜੀ ਮੰਮੀ।
ਉਹ ਆਪਣੀ ਫੈਮਿਲੀ ਨਾਲ ਉੱਥੇ ਰਹਿਣ ਡਿਆ, ਕਿੰਨੇ ਸਾਲ ਹੋ ਗਏ ਉਹਨੂੰ ਉੱਥੇ ਰਹਿੰਦਿਆਂ, ਘਰ ਬਾਰ ਉਹਦਾ ਆਪਣਾ ਹੋ ਗਿਆ ਉੱਥੇ ਇੱਕ ਹਿਸਾਬ ਦਾ ਹੁਣ, ਤੇ ਕੁੜੀ ਤੇ ਉਹਦੇ ਕੋਲ ਹੀ ਰਹਿਣੀ ਆ।
ਸਹੀ ਗੱਲ ਮੰਮੀ।
ਤੇ ਸਾਰਾ ਖਰਚਾ ਉਹਨੇ ਮੈਨੂੰ ਉਦੋਂ ਹੀ ਕਹਿਤਾ ਸੀ ਮੈਂ ਕਰੂੰਗਾ।
ਅੱਛਾ।
ਨਾਲੇ ਪੁੱਤ ਵੇਖ, ਬਾਹਰ ਚਲ ਜੂਗੀ, ਆਪਣੇ ਪੈਰਾਂ ਤੇ ਸਟੈਂਡ ਹੋ ਜੂਗੀ।
ਸਹੀ ਗੱਲ ਆ ਮੰਮੀ।
ਕਿ ਨਹੀਂ?
ਸਹੀ ਗੱਲ।
ਜੇ ਆਪਾਂ ਕੁੜੀ ਨੂੰ ਇੱਥੇ ਰੱਖਦੇ ਆ, ਜੇ ਕੁੜੀ ਨੂੰ ਨੌਕਰੀ ਵੀ ਲਵਾ ਦਿੰਨੇ ਆ, ਤੈਨੂੰ ਪਤਾ ਲੋਕਾਂ ਨੇ ਮੂੰਹ ਫੜ ਲੈਣੇ। ਲੋਕਾਂ ਨੇ ਕਹਿਣਾ ਵਾ ਤਲਾਕ ਕਰਾ ਲਿਆ ਕੁੜੀ ਦਾ ਤੇ ਹੁਣ ਕਮਾਉਣ ਵਾਸਤੇ ਇੱਧਰ ਤੋਰਤੀ।
ਮੰਮੀ।
ਇਸ ਕਰਕੇ ਨਾ ਬਾਹਰ ਜਾਊਗੀ, ਆਪਣੇ ਪੈਰਾਂ ਤੇ ਸਟੈਂਡ ਹੋ ਜਾਊਗੀ। ਕੱਲ ਨੂੰ ਕੋਈ ਪੀਆਰ ਮੁੰਡਾ ਲੱਭੂਗਾ ਤੇ ਉੱਥੇ ਵਿਆਹ ਦਾਂਗੇ।
ਆਪੇ ਮਾਮਾ ਹੀ ਲੱਭ ਦੇਣਗੇ।
ਹਾਂ।
ਤੇ ਸੈੱਟ ਹੋ ਜਾਣਾ ਉੱਥੇ ਉਹਨੇ।
ਅਸੀਂ ਕਿਹੜਾ ਨਾਲੇ ਬਗਾਨੇ ਥਾਂ ਤੋਰਨ ਲੱਗੇ।
ਸਹੀ ਗੱਲ ਆ।
ਆਪਣੇ ਪਰਿਵਾਰ 'ਚ ਹੀ ਤੋਰਨ ਲੱਗੇ ਆ। ਤੇ ਨਾਲੇ ਲੋਕਾਂ ਨੂੰ ਕੀ ਕਹਿਣਾ ਆਪਾਂ, ਲੋਕੀ ਤੇ ਬੜਾ ਕੁਝ ਕਹਿੰਦੇ।
ਲੋਕੀ ਤੇ ਕਹਿੰਦੇ ਰਹਿੰਦੇ ਮੰਮੀ।
ਵੇਖ ਪੁੱਤ, ਤੇਰਾ ਵੀ ਭਾਰ ਹੌਲਾ ਹੋ ਗਿਆ ਹੁਣ। ਤੂੰ ਇਹ ਵੀ ਚੀਜ਼ ਸੋਚ, ਤੂੰ ਵੀ ਆਪਣਾ ਮਨ ਲਾ ਕੇ ਕੰਮ ਕਰੇਂਗਾ ਤੇ ਨਾਲੇ ਜਿਹੜਾ ਤੇਰੇ ਤੇ ਸਿਰ ਤੇ ਕਰਜ਼ਾ ਹੈ ਨਾ, ਉਹ ਵੀ ਲਾਹ ਲੇਂਗਾ।
ਸਹੀ ਗੱਲ ਆ। ਨਾਲੇ ਮੈਂ ਠੀਕ ਏਦਾਂ ਸਗੋਂ ਚੱਲ ਜੂਗੀ ਬਾਹਰ, ਸੈੱਟ ਹੋ ਜਾਊਗੀ। ਨਾਲੇ ਇੱਥੇ ਵੀ ਪ੍ਰੀਤ ਨਾਲ ਦੀ ਬਣਦੀ ਨਹੀਂ ਇੰਨੀ। ਮੈਂ ਪ੍ਰੀਤ ਨੂੰ ਬਥੇਰਾ ਸਮਝਾਉਣਾ ਵਾ ਕਿ ਨਾ ਬੋਲਿਆ ਕਰ, ਆਡਾ ਲਾ ਕੇ ਬਹਿ ਜਾਂਦੀ ਉਹਨਾਂ। ਭਾਵੇਂ ਵੀ ਪ੍ਰੀਤ ਦੇ ਦਿਲ 'ਚ ਕੁਛ ਨਹੀਂ ਆ, ਪਰ ਉੱਤੋਂ ਤੋਂ ਮੂੰਹ ਦੀ ਬੜਬੋਲੀ ਵਾ। ਮੂੰਹ ਉਹਦਾ ਬੰਦ ਨਹੀਂ ਹੁੰਦਾ ਬੋਲਣੋਂ।
ਚੱਲ ਪੁੱਤ। ਜੋ ਵੀ ਆ ਨਾ, ਮੈਨੂੰ ਤੇ ਇਹ ਮਾਣ ਆ ਕਿ ਤੂੰ ਆਪਣੀ ਭੈਣ ਨੂੰ ਸਮਝਦਾ ਵਾ। ਪ੍ਰੀਤ ਵੀ ਹੌਲੀ ਹੌਲੀ ਸਮਝ ਜੂਗੀ, ਉਹ ਵੀ ਇਹਨਾਂ ਦਾ ਸੁਭਾਅ ਪਾ ਲੂਗੀ।
ਹਾਂ।
ਇਸ ਕਰਕੇ ਨਾ ਆਪਾਂ ਜੋ ਵੀ ਡਿਸੀਜਨ ਲਿਆ ਨਾ, ਉਹ ਸਭ ਤੋਂ ਵਧੀਆ।
ਸਹੀ ਗੱਲ ਆ।
ਆਪਣਾ ਧੀ ਪੁੱਤ ਸੁਖੀ ਰਵੇ, ਹੋਰ ਕੀ ਚਾਹੀਦਾ ਸਾਨੂੰ।
ਪ੍ਰੀਤ, ਉਹ ਉੱਠ ਜਾ, ਲਿਆ ਦੇ ਰੋਟੀ, ਤੈਨੂੰ ਕਹਿ ਭੁੱਖ ਲੱਗੀ ਵਾ।
ਆਹੋ।
ਜਾ ਲੈ ਕੇ ਆ।
ਉਹ ਤੇ ਮੈਂ ਲਿਆਉਣੀ ਲਿਆਉਣੀ ਆ, ਉਹ ਤੇ ਮੈਂ ਦਵਾਂਗੀ ਤੁਹਾਨੂੰ ਰੋਟੀ ਪਾ ਕੇ, ਕਿਉਂਕਿ ਮੇਰੀ ਤੇ ਪੱਕੀ ਡਿਊਟੀ ਲੱਗੀ ਹੈ, ਕਦੀ ਸਫਾਈਆਂ ਕਰ ਲਾ, ਕਦੀ ਰੋਟੀ ਪਕਾ ਲਾ। ਸਲਾਹਾਂ ਕਰਨ ਨੂੰ ਤਾਂ ਤੁਸੀਂ ਦੋਵੇਂ ਮਾਂ ਪੁੱਤ। ਮੈਂ ਤਾਂ ਕਹਿੰਦੀ ਉਹਨੂੰ ਏਅਰਪੋਰਟ ਛੱਡ ਹੀ ਆਓ, ਜਹਾਜ਼ੇ ਚੜਾ ਹੀ ਆਓ, ਫੇਰ ਰੋਟੀ ਖਾਇਓ। ਹਾਂ।
ਫੇਰ ਆਡਾ ਲਾ ਕੇ ਬਹਿ ਗਈ ਆ।
ਮੇਰੀ ਤੇ ਵੈਲਿਊ ਹੀ ਨਹੀਂ ਹੈਗੀ ਇਸ ਘਰ 'ਚ। ਸਲਾਹਾਂ ਕਰਨ ਨੂੰ ਬਹਿ ਜਾਂਦੇ ਦੋਵੇਂ ਮਾਂ ਪੁੱਤ, ਰੋਟੀਆਂ ਪਕਾਉਣ ਨੂੰ ਮੈਨੂੰ ਰੱਖਿਆ ਵਾ। ਮਿਲ ਜੂਗੀ ਰੋਟੀ। ਪਾਗਲਾਂ ਵਾਂਗੂ ਕਹੀ ਜਾਂਦੀ ਇੱਕੋ ਗੱਲ, ਐਡੇ ਸੋਹਣੇ ਰਿਸ਼ਤੇ ਆਂਦੇ ਪਏ ਆ, ਇਹ ਤੇ ਫੇਰ ਤਲਾਕਸ਼ੁਦਾ ਹੈਗੀ ਐ। ਐਡੇ ਐਡੇ ਸੋਹਣੇ ਮੁੰਡੇ, ਕਾਰੋਬਾਰ ਵਧੀਆ ਉਹਨਾਂ ਦਾ, ਘਰ-ਬਾਰ ਵਧੀਆ ਹੈ, ਤੁਹਾਡੇ ਤੇ ਅਕਲ 'ਚ ਗੱਲ ਬਹਿੰਦੀ ਨਹੀਂ ਗੀ। ਬਾਹਰ ਤੋਰਨ ਵੱਲ ਤੋਰਿਆ ਹੈ ਬਸ ਉਹਨੂੰ।
ਤੇ ਕਾਰੋਬਾਰ ਨੂੰ ਕੀ ਕਰਨਾ ਵਾ? ਜਿਹੜਾ ਪਹਿਲਾਂ ਹੈ ਉਹਦਾ ਕਾਰੋਬਾਰ ਚੰਗਾ ਸੀ, ਕੀ ਕਰਤਾ ਉਹਨਾਂ ਨੇ?
ਤੇ ਹਰ ਇੱਕ ਮੁੰਡਾ ਇੱਕੋ ਜਿਹਾ ਨਹੀਂ ਹੁੰਦਾ।
ਹੁਣ ਉਹਨੂੰ ਸਾਰੇ ਇਦਾਂ ਲੱਗਦੇ ਵਾ, ਉਹਦਾ ਤਲਾਕ ਹੋ ਚੁੱਕਾ ਤਦ ਲੱਗਦੇ ਉਹਨੂੰ, ਉਹਦਾ ਦਿਲ ਟੁੱਟਾ ਵਾ। ਨਾਲ ਉਹਦਾ ਵਿਆਹ ਤੋਂ ਮਨ ਅੱਕ ਗਿਆ ਵਾ, ਉਹਨੇ ਹੱਲੇ ਵਿਆਹ ਨਹੀਂ ਕਰਾਉਣਾ, ਤਦ ਉਹ ਬਾਹਰ ਚੱਲੀ ਵਾ ਕਿ ਮਨ ਉਹਦਾ ਹੋਰ ਹੋ ਜਾਊਗਾ। ਤੂੰ ਵਿਆਹ ਵੱਲ ਪੈ ਗਈ ਫੇਰ, ਅਸੀਂ ਨਹੀਂ ਕਹਿੰਦੇ ਉਹਨੂੰ ਵਿਆਹ ਵਾਸਤੇ। ਤੇ ਕੋ ਕੀ ਲੈਣ ਡਈ ਆ? ਤੇ ਸਿਰ ਤੇ ਚੜ ਕੇ ਬੈਠੀ ਵਾ, ਤੇ ਕੋਈ ਖਾਣ ਡਈ ਵਾ, ਸਿੱਧੋ ਰੋਟੀਆਂ ਖਾਣ ਡਈ ਇੱਥੇ। ਆਪਣੇ ਮਾਮੇ ਕੋਲ ਚੱਲੀ ਵਾ, ਆਪਣੀ ਜ਼ਿੰਦਗੀ ਜੀਣ ਦਾ ਉਹਨੂੰ ਵੀ ਹੱਕ ਹੈਗਾ ਵਾ। ਅਸੀਂ ਤਦ ਕਹਿੰਦੇ ਉਹਨੂੰ ਕਿ ਮਨ ਹੋਰ ਹੋ ਜਾਊਗਾ ਤਾਂ ਨਾਲੇ।
ਮੇਰਾ ਨਾ ਸਿਰ ਪੀੜ ਅੱਗੇ ਬਹੁਤ ਹੋਣ ਡਿਆ ਏ।
ਕੰਮ
ਤਾਂ ਤੁਸੀਂ ਰੋਟੀ ਖਾਣੀ ਨਾ, ਉੱਥੇ ਡਾਈਨਿੰਗ ਟੇਬਲ ਤੇ ਬਹਿ ਜਾਓ, ਮਿਲ ਜੂਗੀ।
ਚੱਲ ਲੈ ਕੇ ਰੋਟੀ ਛੇਤੀ।
ਕਮਾਲ।
ਮੱਥਾ ਲਾ ਕੇ ਬਹਿ ਜਾਂਦੀ ਆ।
ਸਲਾਹ ਮਸ਼ਵਰਾ ਹੈ ਹੀ ਨਹੀਂ ਇਹਦੇ ਨਾਲ ਮੇਰੇ ਨਾਲ ਕਿਸੇ ਕੋਈ। ਬਸ ਮਾਂ ਪੁੱਤ ਬਹਿ ਜਾਂਦੇ ਆ ਸਲਾਹਾਂ ਕਰਨ। ਮੈਂ ਹੈ ਹੀ ਘਰ 'ਚ ਕਿ ਨਹੀਂ ਹੈਗੀ, ਇਹਨਾਂ ਨੂੰ ਪਤਾ ਹੀ ਨਹੀਂ ਕੁਛ। ਦੇ ਦੋ ਰੋਟੀਆਂ ਇਹਨਾਂ ਨੂੰ, ਕੰਮ ਵਾਲੀ ਬਣਾ ਕੇ ਰੱਖਿਆ ਵਾ।